ਮਹਿਲਾਵਾਂ ਨੂੰ, ਭੈਣਾਂ ਨੂੰ ਅਗਲੀ ਗਰੰਟੀ ਪੰਜਾਬ 'ਚ ਇਹੀ ਆ ਰਹੀ ਹੈ, ਮਹਿਲਾਵਾਂ ਨੂੰ 1-1 ਹਜ਼ਾਰ, ਅਸੀਂ ਉਹ 1100 ਰੁਪਈਆ ਕਰ ਦਿੱਤਾ ਪੰਜਾਬ 'ਚ, ਮਹਿਲਾਵਾਂ ਨੂੰ ਦਿੱਤਾ ਜਾਊਗਾ। 2.5 ਸਾਲਾਂ 'ਚ 50,000 ਦੇ ਲਗਭਗ ਅਸੀਂ ਨੌਕਰੀਆਂ ਦੇ ਕੇ ਉਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਨੇ ਜੀ। ਹਲੇ ਰਫਤਾਰ ਹੋਰ ਤੇਜ਼ ਕਰ ਰਹੇ ਹਾਂ। 117 ਸਕੂਲ ਆਫ ਐਮੀਨੈਂਸ ਪੰਜਾਬ ਦੇ ਵਿੱਚ ਉਹਨਾਂ ਦਾ ਕੰਮ ਸ਼ੁਰੂ ਹੋ ਗਿਆ ਜੀ। 50,000 ਕਰੋੜ ਰੁਪਈਆ ਅਸੀਂ ਪੰਜਾਬ 'ਚ ਸਿਰਫ 2 ਸਾਲਾਂ 'ਚ ਲੈ ਕੇ ਆਏ ਜੀ ਇੰਡਸਟਰੀ ਦਾ, ਜਿਹਦੇ ਨਾਲ 3.5 ਲੱਖ ਨੌਕਰੀਆਂ ਪੈਦਾ ਹੋਣਗੀਆਂ, ਕਿਉਂਕਿ ਸਾਰੀਆਂ ਨੌਕਰੀਆਂ ਇਕੱਲੀਆਂ ਸਰਕਾਰ ਨਹੀਂ, ਪ੍ਰਾਈਵੇਟ ਨੌਕਰੀਆਂ ਵੀ ਪੈਦਾ ਹੁੰਦੀਆਂ ਨੇ। ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵੀ ਖੇਤਾਂ ਨੂੰ ਬਿਜਲੀ ਕਿਸ ਹਿਸਾਬ ਨਾਲ ਜਾਂਦੀ ਹੈ ਜੀ। ਰਾਤਾਂ ਨੂੰ ਕਿਸਾਨਾਂ ਨੂੰ ਜਾਗਣ ਦੀ ਲੋੜ ਨਹੀਂ ਹੈ। 2300 ਕਰੋੜ ਦਾ ਪ੍ਰੋਜੈਕਟ ਆ ਮਾਲਵਾ ਨਹਿਰ ਦਾ, ਪਿੱਛੇ ਜੇ ਅਸੀਂ ਸਾਨੂੰ ਪਤਾ ਵੀ ਪਾਣੀ ਥੱਲੇ ਨੂੰ ਜਾ ਰਿਹਾ, ਨਹਿਰਾਂ ਕੱਢੀਆਂ ਜਾ ਰਹੀਆਂ ਨੇ। ਹਰ ਇੱਕ ਸਹੂਲਤ, ਬਿਜਲੀ ਮੁਫਤ ਹੈ ਜੀ। ਸਕੂਲ ਜ਼ਬਰਦਸਤ ਤਰੀਕੇ ਨਾਲ ਬਣਾਏ ਜਾ ਰਹੇ ਨੇ। ਕਿੰਨੇ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਖੁੱਲ ਗਏ, ਸ਼ਹਿਰਾਂ 'ਚ ਮੁਹੱਲਾ ਕਲੀਨਿਕ ਖੁੱਲ ਗਏ ਆ। ਘਰ ਘਰ ਰਾਸ਼ਨ ਦੇਣ ਵਾਲੀ ਪਹਿਲੀ ਸਰਕਾਰ ਹੈ ਜਿਹੜੀ ਘਰੇ ਸਾਫ਼ ਸੁਥਰਾ ਪੈਕ ਕੀਤਾ ਹੋਇਆ ਰਾਸ਼ਨ ਪਹੁੰਚਦਾ ਕਰ ਰਹੀ ਹੈ। ਮੈਂ ਇੱਕ ਕਿਸਾਨ ਪਰਿਵਾਰ ਨੂੰ ਸੰਬੰਧ ਰੱਖਦੀ ਹਾਂ ਜੀ। ਪੰਜਾਬ ਦੇ ਇਤਿਹਾਸ ਦੀ ਸਭ ਤੋਂ ਛੋਟੀ ਉਮਰ ਦੀ ਮੰਤਰੀ ਹਾਂ। ਸਾਡੇ ਪੰਜਾਬ 'ਚ ਤੁਸੀਂ ਜਾਣਦੇ ਹੀ ਹੋ, ਨਾਲ ਹੀ ਤੇ ਇੱਕ ਸਿਰਫ ਨਾਮ ਹੀ ਹੈ, ਨਾਲ ਹੀ ਤੇ ਪੰਜਾਬ ਦਾ ਹਾਲਾਤ ਨੇ। ਲਾਭ ਸਿੰਘ ਉਗੋਕੇ ਦੀ ਮਦਰ ਸਕੂਲ ਵਿੱਚ ਝਾੜੂ ਮਾਰਦੀ ਸੀ ਜੀ, ਅੱਜ ਉਹ ਪੰਜਾਬ ਦਾ ਐਮਐਲਏ ਹੈ। ਇੱਕ ਕਿਸਾਨ ਪਰਿਵਾਰ ਨੂੰ ਬਿਲੋਂਗ ਕਰਦੀ ਕੁੜੀ ਐਮਐਲਏ ਹੈ ਨਰਿੰਦਰ ਕੌਰ ਭਰਾਜ। ਸੋ ਆਮ ਘਰਾਂ ਦੇ ਬੱਚਿਆਂ ਨੂੰ ਐਮਐਲਏ, ਸਪੀਕਰ ਤੇ ਮਿਨਿਸਟਰ ਬਣਾਇਆ ਗਿਆ। ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵੀ ਖੇਤਾਂ ਨੂੰ ਬਿਜਲੀ ਕਿਸ ਹਿਸਾਬ ਨਾਲ ਜਾਂਦੀ ਹੈ ਜੀ। ਰਾਤਾਂ ਨੂੰ ਕਿਸਾਨਾਂ ਨੂੰ ਜਾਗਣ ਦੀ ਲੋੜ ਨਹੀਂ ਹੈ। 2300 ਕਰੋੜ ਦਾ ਪ੍ਰੋਜੈਕਟ ਆ ਮਾਲਵਾ ਨਹਿਰ ਦਾ, ਪਿੱਛੇ ਜੇ ਅਸੀਂ ਸਾਨੂੰ ਪਤਾ ਵੀ ਪਾਣੀ ਥੱਲੇ ਨੂੰ ਜਾ ਰਿਹਾ, ਨਹਿਰਾਂ ਕੱਢੀਆਂ ਜਾ ਰਹੀਆਂ ਨੇ। ਹਰ ਇੱਕ ਸਹੂਲਤ, ਬਿਜਲੀ ਮੁਫਤ ਹੈ ਜੀ। ਸਕੂਲ ਜ਼ਬਰਦਸਤ ਤਰੀਕੇ ਨਾਲ ਬਣਾਏ ਜਾ ਰਹੇ ਨੇ। ਕਿੰਨੇ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਖੁੱਲ ਗਏ, ਸ਼ਹਿਰਾਂ 'ਚ ਮੁਹੱਲਾ ਕਲੀਨਿਕ ਖੁੱਲ ਗਏ ਆ। ਘਰ ਘਰ ਰਾਸ਼ਨ ਦੇਣ ਵਾਲੀ ਪਹਿਲੀ ਸਰਕਾਰ ਹੈ ਜਿਹੜੀ ਘਰੇ ਸਾਫ਼ ਸੁਥਰਾ ਪੈਕ ਕੀਤਾ ਹੋਇਆ ਰਾਸ਼ਨ ਪਹੁੰਚਦਾ ਕਰ ਰਹੀ ਹੈ। ਸੋ ਜੇ ਦਿੱਲੀ 'ਚ ਬਦਲਾਅ ਆਇਆ, ਪੰਜਾਬ 'ਚ ਬਦਲਾਅ ਆਇਆ, ਤਾਂ ਮੈਨੂੰ ਇੱਕ ਗੱਲ ਦੱਸਿਓ ਵੀ ਜੇ ਕੋਈ ਇਮਾਨਦਾਰ ਹੈ, ਜੇ ਕੋਈ ਲੋਕਾਂ ਨੂੰ ਸਹੂਲਤਾਂ ਦੇ ਰਿਹਾ, ਇਹਦਾ ਮਤਲਬ ਇਹ ਨਹੀਂ ਹੈ ਕਿ ਉਹਨੂੰ ਤੁਸੀਂ ਜੇਲ੍ਹ 'ਚ ਚੱਕ ਕੇ ਪਾ ਦਿਓ। ਸੋ ਵੋਟਾਂ 'ਚ ਬਹੁਤ ਥੋੜਾ ਟਾਈਮ ਹੈ। सभी हरियाणा वालों से मेरी विनती है कि हरियाणा के लाल हैं ते हरियाणा ते पंजाब के लोगों का एक स्वभाव है कि जब हमें ललकारा जाए, किसान किसान आंदोलन साथ में हम लोगों ने दिल्ली में धरना दिया है, इन्होंने हरियाणा के बेटे को उठाकर जेल में डाला है। ਸੋ ਟਾਈਮ ਆ ਗਿਆ ਕਿ ਤੁਸੀਂ ਜਵਾਬ ਦੇਣਾ ਹੈ। ਮੈਨੂੰ ਦੱਸੋ ਵੀ ਇੱਥੇ ਸਕੂਲਾਂ ਦਾ ਹਾਲ ਠੀਕ ਹੈ ਜੀ? ਆਪਾਂ ਜਿਹੜੇ ਹਲਕੇ 'ਚ ਬੈਠੇ ਇੱਥੋਂ ਦੀ ਗੱਲ ਕਰ ਲੈਂਦੇ ਹਾਂ, ਸਕੂਲਾਂ ਦਾ, ਸੜਕਾਂ ਦਾ, ਹਸਪਤਾਲਾਂ ਦਾ ਹਾਲ ਠੀਕ ਹੈ? ਪਹਿਲਾਂ ਵਾਲੀ ਸਰਕਾਰਾਂ 'ਚ ਰੁਜ਼ਗਾਰ ਹੈ? ਮੈਨੂੰ ਹੁਣੇ ਕੋਈ ਵੀਰ ਜੀ ਆਏ ਸੀ ਮੇਰੇ ਕੋਲ, ਦੱਸ ਰਹੇ ਸੀ ਕਿ ਨਸ਼ਿਆਂ ਦਾ ਵੀ ਬਹੁਤ ਬੁਰਾ ਹਾਲ ਹੈ। ਘੱਗਰ ਨਦੀ ਦਾ ਹੈਗਾ ਕਿ ਜਦੋਂ ਫਸਲਾਂ ਰੁੜ ਜਾਂਦੀਆਂ ਨੇ, ਉਹਦਾ ਕੋਈ ਇੰਤਜ਼ਾਮ ਨਹੀਂ ਕੀਤਾ ਹੋਇਆ। ਸੋ ਜਦੋਂ ਟੈਕਸ ਦਿੰਦੇ ਆ, ਸਾਡਾ ਪੈਸਾ ਹੈ, ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਇੱਕ ਕੰਮ ਕਰਨਾ ਹੁੰਦਾ ਹੈ, ਸਾਰਾ ਸਾਲ ਸੜਕਾਂ ਖਾ ਜਾਂਦੇ ਨੇ, ਹਸਪਤਾਲ ਖਾ ਜਾਂਦੇ ਨੇ, ਸਕੂਲ ਖਾ ਜਾਣਾ। ਜਾਂਦੇ ਜਾਂਦੇ ਇਹਨਾਂ ਨੇ 2-2 ਹਜ਼ਾਰ ਦਾਰੂ ਦੀ ਬੋਤਲ, ਔਰਤਾਂ ਲਈ ਸੂਟ, ਉਹਦੇ ਬਦਲੇ ਬੱਚਿਆਂ ਦਾ ਭਵਿੱਖ ਖਾ ਜਾਂਦੇ ਆ। ਮੈਂ ਮੇਰੇ ਹਰਿਆਣਾ ਦੇ ਭਾਈਆਂ ਨੂੰ, ਮੈਂ ਪੰਜਾਬੀਆਂ ਨੂੰ ਮੈਂ ਇੱਕ ਗੱਲ ਕਹੂੰਗੀ, ਜੇ ਦਿੱਲੀ ਤੇ ਪੰਜਾਬ ਦੇ ਵਿੱਚ ਬੂਟਾ ਆਮ ਆਦਮੀ ਪਾਰਟੀ ਦਾ ਲੱਗਿਆ, ਇੱਥੇ ਵੀ ਕੋਈ ਕਸਰ ਨਾ ਛੱਡਿਓ। ਆਮ ਆਦਮੀ ਪਾਰਟੀ ਨੂੰ ਤੇ ਝਾੜੂ ਦਾ ਬਟਨ ਦਬਾਉਣ ਲੱਗੇ, ਵੋਟਾਂ ਆਉਣ ਵਾਲੀਆਂ ਨੇ। ਜੇ ਇਮਾਨਦਾਰ ਬੰਦਿਆਂ ਨੂੰ ਚੱਕ ਕੇ ਇਹ ਐ ਜੇਲ੍ਹ 'ਚ ਸੁੱਟਣ ਲੱਗੇ, ਇਮਾਨਦਾਰ ਲੀਡਰ ਨਹੀਂ ਖੜੇ ਹੋਣਗੇ, ਇਮਾਨਦਾਰ ਲੀਡਰ ਨਹੀਂ, ਖਾਣ ਵਾਲੇ ਖੜੇ ਹੋਣਗੇ, ਜਿਹੜੇ ਧਰਮਾਂ ਦੇ ਨਾਂ ਤੇ ਵੰਡੀ ਜਾਣਗੇ ਤੇ ਲੋਕਾਂ ਤੋਂ ਵੋਟਾਂ ਲਈ ਜਾਣਗੇ। ਜੇ ਕੋਈ ਚੰਗਾ ਤੁਹਾਡੇ ਟੈਕਸ ਦਾ ਪੈਸਾ ਤੁਹਾਨੂੰ ਬਿਜਲੀ ਦੇ ਰਿਹਾ, ਚੰਗੇ ਸਕੂਲ ਦੇ ਰਿਹਾ, ਹਸਪਤਾਲ ਦੇ ਰਿਹਾ, ਬਜ਼ੁਰਗਾਂ ਦਾ ਧਿਆਨ ਰੱਖ ਰਿਹਾ, ਤੇ ਉਹ 'ਚ ਕੋਈ ਬੁਰੀ ਗੱਲ ਨਹੀਂ ਹੈਗੀ ਜੀ। ਜਾਂਦੇ ਜਾਂਦੇ ਦਾਰੂ ਦੀ ਬੋਤਲ ਲੈਣ ਨਾਲੋਂ ਚੰਗਾ ਹੈ, 2-2 3-3 ਹਜ਼ਾਰ ਰੁਪਈਆ ਇਹਨਾਂ ਤੋਂ ਫੜਨ ਨਾਲੋਂ ਚੰਗਾ ਹੈ, ਲੱਖਾਂ ਕਰੋੜਾਂ ਰੁਪਈਆ ਬਜਟ ਦਾ ਹਜਮ ਕਰਕੇ ਜਾਂਦੇ ਜਾਂਦੇ ਲੋਕਾਂ ਨੂੰ ਇਹ ਲਾਲਚ ਦਿੰਦੇ ਆ। ਪੰਜਾਬ 'ਚ ਵੀ ਦਿੱਤਾ। ਬਾਪੂ ਜੀ, ਪੰਜਾਬੀਆਂ ਨੇ ਨਾ, ਅਸੀਂ ਪੰਜਾਬ 'ਚ ਜਦੋਂ ਰੈਲੀਆਂ ਕੱਢਣ ਜਾਂਦੇ ਸੀ, ਮੈਂ ਉਹਨਾਂ ਨੂੰ ਪੁੱਛਿਆ, ਆਪਾਂ ਨੂੰ 92 ਸੀਟਾਂ ਆਈਆਂ ਐਮਐਲਏ ਦੀ ਵਿਧਾਨ ਸਭਾ ਦੀ ਚੋਣ 'ਚ, ਕੀ ਆ ਝੰਡੇ ਤੁਸੀਂ ਹੋਰ ਪਾਰਟੀਆਂ ਦੇ ਲਾ ਰੱਖੇ ਆ? ਕਹਿੰਦੇ ਝੰਡੇ ਛੱਡੋ, ਗੱਡੀਆਂ ਵੀ ਜਿਹੜੀਆਂ ਉਹ ਭੇਜਣਗੇ ਉਹਨਾਂ 'ਚ ਹੀ ਬਹਿ ਕੇ ਜਾਵਾਂਗੇ, ਬਟਨ ਝਾੜੂ ਵਾਲਾ ਦੱਬ ਕੇ ਆਵਾਂਗੇ ਅਸੀਂ।
ਸੋ ਮੈਂ ਸਮਝਦੀ ਹਾਂ ਗਰਮੀ ਬਹੁਤ ਹੈ, ਵੋਟਾਂ ਵਾਲੇ ਦਿਨ ਗਰਮੀ ਨਹੀਂ ਮੰਨਣੀ। ਇਹ ਬੜਾ ਵੱਡਾ ਸਵਾਲ ਹੈ। ਹਰਿਆਣੇ ਦੇ ਇੱਕ ਆਮ ਘਰ 'ਚ ਜੰਮੇ ਇਨਸਾਨ ਨੇ ਦਿੱਲੀ ਦਾ ਮੁੱਖ ਮੰਤਰੀ ਬਣਿਆ। ਹਰਿਆਣੇ ਵਾਲੇ ਲੋਕ ਕੋਈ ਕਸਰ ਨਾ ਛੱਡਣ। ਤੁਹਾਡੇ ਨਾਲ ਦਾ ਸੂਬਾ ਜਿਹਨੂੰ ਤੁਸੀਂ ਭਰਾ ਮੰਨਦੇ ਹੋ, ਪੰਜਾਬੀਆਂ ਨੇ ਵੀ ਉਹਨਾਂ ਦਾ ਹੀ ਮੁੱਖ ਮੰਤਰੀ ਬਣਾਇਆ ਜੀ, ਸਰਦਾਰ ਭਗਵੰਤ ਮਾਨ ਜੀ ਨੂੰ। ਹਰਿਆਣੇ ਵਾਲੇ ਕਿਸੇ ਗੱਲੋਂ ਪਿੱਛੇ ਨਾ ਰਹਿਣ। ਤੁਸੀਂ ਨਾ ਆਪਣੇ ਮੁੱਲ ਮੋੜਨਾ ਤੁਸੀਂ ਇਸ ਜਗ੍ਹਾ ਦਾ। ਮੈਂ ਕਹਿੰਦੀ ਆ ਵੋਟਾਂ ਆਮ ਆਦਮੀ ਪਾਰਟੀ ਨੂੰ ਨਹੀਂ, ਵੋਟਾਂ ਚੰਗੇ ਸਿਸਟਮ ਨੂੰ ਪਾਉਣੀਆਂ ਜੀ, ਵੋਟਾਂ ਚੰਗੀ ਰਾਜਨੀਤੀ ਨੂੰ ਪਾਉਣੀਆਂ, ਵੋਟਾਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅਸੀਂ ਪਾਉਣੀਆਂ ਨੇ, ਆਮ ਘਰਾਂ 'ਚ ਉੱਠੇ ਹੋਏ। ਸੋ ਬੜਾ ਸਮਾਂ ਹੋ ਗਿਆ, ਇੱਥੇ ਅਸੀਂ ਕੁਝ ਗਰੰਟੀਆਂ ਜਿਹੜੀਆਂ ਅਰਵਿੰਦ ਕੇਜਰੀਵਾਲ ਜੀ ਨੇ ਹਰਿਆਣੇ ਵਾਸਤੇ ਦਿੱਤੀਆਂ ਨੇ। ਪਹਿਲੀ ਗਰੰਟੀ ਹੈਗੀ ਹੈ ਵੀ ਬਿਜਲੀ ਮੁਫਤ ਦਿੱਤੀ ਜਾਊਗੀ ਤੇ 24 ਘੰਟੇ ਆਊਗੀ। ਤੁਸੀਂ ਇਹਦਾ ਪੂਰਾ ਲਾਈਵ ਪੂਰਾ ਸਬੂਤ, ਸਰਕਾਰ 2.5 ਸਾਲ ਦੇ ਲਗਭਗ ਹੋ ਗਏ ਪੰਜਾਬ 'ਚ, ਬਿਜਲੀ ਫ੍ਰੀ ਹੈ, ਬਿਜਲੀ ਨਿਰਵਿਘਨ ਹੈ ਜੀ। ਦਿੱਲੀ 'ਚ ਬਿਜਲੀ ਫ੍ਰੀ ਹੈ ਤੇ ਨਿਰਵਿਘਨ ਆਉਂਦੀ ਹੈ ਜੀ, ਕਿਸਾਨਾਂ ਨੂੰ ਵੀ ਨਿਰਵਿਘਨ ਮਿਲਦੀ ਹੈ। ਨੰਬਰ 2 ਤੇ ਹਸਪਤਾਲ ਠੀਕ ਕੀਤੇ ਜਾਣਗੇ, ਮੁਹੱਲਾ ਕਲੀਨਿਕ ਬਣਾਏ ਜਾਣਗੇ ਜੀ। ਪੰਜਾਬ ਦਾ ਦੌਰਾ ਕਰੋ, ਮੁਹੱਲਾ ਕਲੀਨਿਕਾਂ ਦਾ, ਹਸਪਤਾਲਾਂ ਦੇ ਹਾਲਾਤ ਕਿਤੇ ਬਿਹਤਰ ਨੇ। ਦਿੱਲੀ ਦੇ ਵਿੱਚ ਤਾਂ ਸਮਾਂ ਜ਼ਿਆਦਾ ਹੋ ਗਿਆ, 3 ਵਾਰ ਮੁੱਖ ਮੰਤਰੀ ਬਣੇ ਨੇ। ਦਿੱਲੀ ਦੇ ਹਸਪਤਾਲਾਂ ਦੀ ਚਰਚਾ ਤਾਂ ਜੀ ਵਿਦੇਸ਼ਾਂ ਦੇ ਅਖਬਾਰਾਂ 'ਚ ਵੀ ਹੁੰਦੀ ਹੈ। ਅਮਰੀਕਾ ਵੀ ਕਹਿੰਦਾ ਵੀ ਆਹ ਕੀ ਕੀਤਾ ਹੋਇਆ, ਕਿਉਂਕਿ ਜੇ ਬੰਦੇ ਦੀ ਨੀਤ ਹੋਵੇ ਸਭ ਕੁਝ ਹੋ ਜਾਂਦਾ। ਇੱਥੇ ਹਸਪਤਾਲਾਂ ਨੂੰ ਚੰਗਾ ਬਣਾਇਆ ਜਾਊਗਾ ਜਿੱਥੇ ਤੁਸੀਂ ਇਲਾਜ ਕਰਵਾ ਸਕੋ। ਹਰ ਸ਼ਹਿਰ ਹਰ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਤਿਆਰ ਕਰਕੇ ਦਿੱਤਾ ਜਾਊਗਾ ਜੀ, ਦਿੱਲੀ ਤੇ ਪੰਜਾਬ ਵਾਂਗ। ਤੀਜੀ ਗਰੰਟੀ ਸਕੂਲਾਂ ਦੀ। ਸਕੂਲਾਂ ਨੂੰ ਜਵਾਕ ਪੜ੍ਹਨਗੇ ਤਾਂ ਸਮਾਜ ਦੇ ਵਿੱਚ ਕੁਝ ਬਣਨਗੇ, ਪੜ੍ਹਿਆ ਲਿਖਿਆ ਸਮਾਜ ਹੀ ਅੱਗੇ ਜਾਂਦਾ ਹੈ। ਸਕੂਲਾਂ ਦੀ ਹਾਲਤ ਨੂੰ ਬਿਹਤਰੀਨ ਕੀਤਾ ਜਾਊਗਾ। School of eminence, 117 school of eminence Punjab ਦੇ ਵਿੱਚ ਉਹਨਾਂ ਦਾ ਕੰਮ ਸ਼ੁਰੂ ਹੋ ਗਿਆ ਜੀ, ਦਿੱਲੀ 'ਚ ਚੱਲ ਰਹੇ ਨੇ। ਚੌਥੀ ਗਰੰਟੀ ਮਹਿਲਾਵਾਂ ਨੂੰ, ਭੈਣਾਂ ਨੂੰ, ਜਿੱਦਾਂ ਗਰੰਟੀ ਆਪ ਅਗਲੀ ਗਰੰਟੀ ਪੰਜਾਬ 'ਚ ਇਹੀ ਆ ਰਹੀ ਹੈ, ਮਹਿਲਾਵਾਂ ਨੂੰ 1-1 ਹਜਾਰ, ਅਸੀਂ ਉਹ 1100 ਰੁਪਈਆ ਕਰ ਦਿੱਤਾ ਪੰਜਾਬ 'ਚ, ਮਹਿਲਾਵਾਂ ਨੂੰ ਦਿੱਤਾ ਜਾਊਗਾ। ਬੇਰੁਜ਼ਗਾਰੀ ਖਤਮ ਕਰ ਦਿੱਤੀ ਜਾਊਗੀ ਜੀ। ਹਰ ਕੋਸ਼ਿਸ਼ ਪੰਜਾਬ ਦੇ ਵਿੱਚ ਮਹਿਜ 2.5 ਸਾਲਾਂ 'ਚ 50,000 ਦੇ ਲਗਭਗ ਅਸੀਂ ਨੌਕਰੀਆਂ ਦੇ ਕੇ ਉਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਨੇ ਜੀ। ਹਲੇ ਰਫਤਾਰ ਹੋਰ ਤੇਜ਼ ਕਰ ਰਹੇ ਹਾਂ। ਮੇਰੇ ਕੋਲ ਪੰਜਾਬ 'ਚ ਇੰਡਸਟਰੀ ਵਿਭਾਗ ਹੈ, ਇੰਡਸਟਰੀ ਦਾ ਡਿਪਾਰਟਮੈਂਟ, ਹਜ਼ਾਰਾਂ ਕਰੋੜਾਂ ਦੀ 50,000 ਕਰੋੜ ਰੁਪਈਆ ਅਸੀਂ ਪੰਜਾਬ 'ਚ ਸਿਰਫ 2 ਸਾਲਾਂ 'ਚ ਲੈ ਕੇ ਆਏ ਜੀ ਇੰਡਸਟਰੀ ਦਾ।
ਜਿਹਦੇ ਨਾਲ 3.5 ਲੱਖ ਨੌਕਰੀਆਂ ਪੈਦਾ ਹੋਣਗੀਆਂ। ਇਹ ਗੱਲਾਂ ਧਿਆਨ ਨਾਲ ਸੁਣਨ ਵਾਲੀਆਂ ਜੀ, ਇੰਡਸਟਰੀ ਦੇ ਵਿੱਚ, ਕਿਉਂਕਿ ਸਾਰੀਆਂ ਨੌਕਰੀਆਂ ਇਕੱਲੀਆਂ ਸਰਕਾਰ ਨਹੀਂ, ਪ੍ਰਾਈਵੇਟ ਨੌਕਰੀਆਂ ਵੀ ਪੈਦਾ ਹੁੰਦੀਆਂ ਨੇ। ਸੋ ਮਹਿਲਾਵਾਂ ਲਈ, ਬਜ਼ੁਰਗਾਂ ਲਈ, ਵਪਾਰੀਆਂ ਲਈ, ਸਾਰਿਆਂ ਲਈ ਜਿਹੜੀਆਂ ਸਰਕਾਰ ਦੇ ਹਰ ਛੋਟੇ ਵਰਗ ਲਈ, ਦੁਕਾਨਦਾਰ ਲਈ ਸਰਕਾਰ ਦੇ ਵੱਖੋ ਵੱਖ ਪਲਾਨ ਨੇ ਜੀ। मैं मेरे हरियाणा के भाइयों को और मेरे पंजाबियों को एक ही बात बोलूंगी कि ਸਮਾਂ आ गया है, बदलना है। अरविंद केजरीवाल जी जेल में है, देश के सबसे ईमानदार मुख्यमंत्री ईमानदारी की वजह से जेल में है और हरियाणा के बेटे हैं। एक एक वोट, एक एक गली छान देना कि वोट इस बार एक एक झाड़ू को पड़नी चाहिए। मुझे आश्वासन दीजिए कि ईमानदारी को वोट पड़ेगी, बदला लिया जाएगा, जेल का बदला वोट से लिया जाएगा। ਸੋ ਮੈਨੂੰ ਮੇਰੇ ਪੰਜਾਬੀਆਂ ਤੇ ਮਾਣ ਹੈ, ਜੇ ਪੰਜਾਬ 'ਚ ਬਦਲ ਦਿੱਤਾ ਤਾਂ ਇੱਕ ਮੌਕਾ ਇੱਥੇ ਵੀ ਦਿਓ, ਇੱਥੇ ਵੀ ਬਦਲੋ। ਹਰਿਆਣੇ ਦੇ ਤੋਂ ਜੰਮੇ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ ਹੈ, ਕੇਜਰੀਵਾਲ ਜੀ, ਉਹ ਹਰਿਆਣੇ ਦੇ ਵਿੱਚ ਜੰਮੇ ਨੇ ਜੀ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗੀ ਕਿ ਚੰਗੀਆਂ ਸਰਕਾਰਾਂ, ਚੰਗੇ ਲੋਕ, ਜੇ ਐ ਕੇਂਦਰ ਸਰਕਾਰਾਂ ਦਬਾਉਣ ਲੱਗ ਗਈਆਂ ਵੀ ਜਿਹੜਾ ਬੰਦਾ ਚੰਗਾ ਕੰਮ ਕਰਦਾ ਚੱਕ ਕੇ ਮਾਰੋ ਜੇਲ੍ਹ 'ਚ, ਫਿਰ ਇੱਥੇ ਇਮਾਨਦਾਰੀ ਨੇ ਨਹੀਂ ਉੱਠਣਾ ਜੀ, ਫਿਰ ਤਾਂ ਖਾਣ ਵਾਲੇ ਵਾਧੇ ਤੁਰੇ ਜਾਣਗੇ। ਹੌਲੀ ਹੌਲੀ ਉਹ ਦਿਨ ਦੂਰ ਨਹੀਂ ਜਿਸ ਦਿਨ ਅਰਵਿੰਦ ਕੇਜਰੀਵਾਲ ਜੀ ਸਾਡੇ ਇਹ ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ। ਹਰਿਆਣੇ ਦੇ ਜੰਮੇ ਆਮ ਘਰ ਦੇ ਪੁੱਤ ਨੂੰ ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਹੈ। ਉਹਨਾਂ ਦੀ ਕਿਸਮਤ 'ਚ ਲਿਖਿਆ ਹੈ, ਉਹਨਾਂ ਦੇ ਕਰਮਾਂ 'ਚ ਲਿਖਿਆ ਹੈ ਕਿ ਇਹ ਦੇਸ਼ ਦੀ ਵਾਗਡੋਰ ਇੱਕ ਦਿਨ ਸੰਭਾਲਣੀ ਹੈ। ਸੋ ਜਿਤਨੇ ਵੀ ਲੋਕ ਹਰਿਆਣਾ ਕੇ ਬੈਠੇ ਹੈ, ਜਿਤਨੇ ਸਾਡੇ ਪੰਜਾਬੀ ਬੈਠੇ ਨੇ ਜੀ, ਖਾਲਸਾ ਜੀ ਆਏ ਹੋਏ ਨੇ, ਮੈਂ ਬੇਨਤੀ ਕਰੂੰਗੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ, ਕਿ ਸਾਰੇ ਜਣੇ ਹਿੰਮਤ ਮਾਰ ਕੇ ਆਪਣੀ ਬੱਚਿਆਂ ਲਈ ਵੋਟ ਪਾ ਕੇ ਆਇਓ, ਉਹਨਾਂ ਦੇ ਭਵਿੱਖ ਲਈ ਵੋਟ ਪਾ ਕੇ ਆਇਓ। ਪੰਜਾਬੀਆਂ ਨੇ ਇੱਕ ਚੰਗੀ ਪਾਰਟੀ ਚੁਣੀ ਹੈ, ਕੋਈ ਸ਼ੱਕ ਨਹੀਂ, ਬਹੁਤ ਸਾਰੇ ਕੰਮ ਰਹਿੰਦੇ ਨੇ, ਪਰ ਭਗਵੰਤ ਮਾਨ ਜੀ ਨੇ ਅੱਜ ਉਹਨਾਂ ਨੇ ਆਪ ਆਉਣਾ ਸੀ ਜੀ। ਅੱਜ ਦਿੱਲੀ ਇੱਕ ਧਰਨਾ ਆ ਗਿਆ ਜੰਤਰ ਮੰਤਰ ਤੇ, ਉਹਨਾਂ ਨੂੰ ਜਾਣਾ ਪਿਆ, ਉਹਨਾਂ ਨੇ ਆਪਣੀ ਜਗ੍ਹਾ ਮੈਨੂੰ ਭੇਜਿਆ। ਉਹਨਾਂ ਨੇ ਤੁਹਾਨੂੰ ਆਪਣੇ ਦਿਲੋਂ ਕਿਹਾ ਵੀ ਸਾਰਿਆਂ ਨੂੰ ਜਾ ਕੇ ਕਹਿਣਾ ਵੀ ਮੈਂ ਕੰਮ ਕਰ ਰਿਹਾ, ਕੁਛ ਰਹਿ ਗਏ ਹੋਣੇ ਉਹ ਵੀ ਕਰ ਦੇਣੇ, ਪਰ ਆਪਣਾ ਹੱਥ ਨਹੀਂ ਚੱਕਣਾ। ਉੱਥੇ ਵੀ ਪੰਜਾਬੀ ਬਹੁਤ ਰਹਿੰਦੇ ਆ ਤੇ ਹਰਿਆਣੇ ਵਾਲੇ ਸਾਡੇ ਭਰਾ ਨੇ, ਇਕੱਠੇ ਹੋ ਕੇ ਇੱਕ ਇੱਕ ਵੋਟ ਹੈ ਜਿਹੜੀ ਵੋਟਾਂ ਵਾਲੇ ਦਿਨ ਅਸੀਂ ਝਾੜੂ ਨੂੰ ਪਾ ਕੇ ਆਉਣੀ ਹੈ, ਆਪਣੇ ਬੱਚਿਆਂ ਦੇ ਭਵਿੱਖ ਨੂੰ ਪਾ ਕੇ ਆਉਣੀ ਹੈ, ਇਮਾਨਦਾਰ ਵਿਅਕਤੀ ਨੂੰ, ਅਰਵਿੰਦ ਕੇਜਰੀਵਾਲ ਨੂੰ ਪਾ ਕੇ ਆਉਣੀ ਹੈ। ਤੁਸੀਂ ਆਏ, ਮੈਨੂੰ ਲੱਗਦਾ ਮੀਂਹ ਵੀ ਪਵਾ ਲਿਆ ਅੱਜ ਤੁਸੀਂ, ਇੰਨੀ ਗਰਮੀ ਦੇ ਵਿੱਚ ਇੱਕਦਮ ਮੀਂਹ ਵੀ ਪੈ ਗਿਆ ਤੇ ਰੱਬ ਵੀ ਖੁਸ਼ ਹੈ ਜੀ।
ਨਹੀਂ, ਹੁਣ ਮਿਹਰਬਾਨੀ ਹਰਿਆਣੇ ਵਾਲਿਆਂ ਨੇ ਕਰਨੀ ਹੈ ਜੀ। ਸੋ ਮੈਨੂੰ ਹਰਿਆਣੇ ਵਾਲੇ ਭਾਈ ਆਸ਼ਵਾਸਨ ਦਵਾਏਂ ਕਿ ਵੋਟ ਹਰਿਆਣੇ ਕੇ ਲਾਲ को ही देंगे, एक एक ਵੋਟ। ਕਮਾਲ ਹੈ ਜੀ, ਕਮਾਲ ਹੈ। ਬਹੁਤ ਸਾਰਾ ਸਤਿਕਾਰ। ਅਸੀਂ ਤਾਂ ਜੀ ਚਾਹੁੰਦੇ ਆ ਕਿ ਜਿਵੇਂ ਪੰਜਾਬ ਸੌਖਾ ਹੋਇਆ, ਹਰਿਆਣਾ ਵੀ ਸੌਖਾ ਹੋਵੇ। ਕੰਮ ਕਰਨ ਨੂੰ ਸਮਾਂ ਲੱਗਦਾ, ਹੌਲੀ ਹੌਲੀ ਕਰਕੇ ਪੰਜਾਬ 'ਚ ਵੀ ਕੰਮ ਕਰ ਰਹੇ ਆ। ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੈਨੂੰ ਬੁਲਾਇਆ। ਮੈਂ ਹਰਿਆਣਾ ਦੀ ਟੀਮ ਦਾ ਧੰਨਵਾਦ ਕਰਦੀ ਆ ਸਾਰਿਆਂ ਦਾ, ਸੁਸ਼ੀਲ ਗੁਪਤਾ ਜੀ ਦਾ, ਅਨੁਰਾਗ ਢਾਂਡਾ ਜੀ ਦਾ, ਜਿਨ੍ਹਾਂ ਨੇ ਬੁਲਾ ਕੇ ਆਪਣੀ ਛੋਟੀ ਭੈਣ ਨੂੰ ਇੰਨਾ ਮਾਣ ਦਿੱਤਾ। ਮੈਂ ਹਲੇ ਬੜੀ ਛੋਟੀ ਹਾਂ ਜੀ, ਤੁਸੀਂ ਸੀਨੀਅਰ ਹੋ, ਵੱਡੇ ਹੋ, ਤੇ ਬੜਾ ਹੌਸਲਾ ਵੱਧਦਾ ਹੈ। ਤੇ ਸਾਰਿਆਂ ਨੇ ਬੈਠ ਕੇ ਇੰਨੇ ਪਿਆਰ ਨਾਲ ਸੁਣਿਆ ਤੇ ਕੋਸ਼ਿਸ਼ ਕਰ ਰਹੇ ਆ ਕਿ ਛੋਟੀ ਉਮਰ ਦੇ ਵਿੱਚ ਇਹ ਜ਼ਿੰਮੇਵਾਰੀਆਂ ਮਿਲੀਆਂ ਨੇ, ਲੰਬਾ ਸਮਾਂ ਮੈਂ ਸੇਵਾ ਕਰਾਂ ਇਨਸਾਨੀਅਤ ਦੀ, ਲੋਕਾਂ ਦੀ। ਜੇ ਪੋਲੀਟੀਸ਼ੀਅਨ ਨੂੰ ਇਸ ਗੱਲ ਦਾ ਪਤਾ ਹੋਵੇ ਖਾਲਸਾ ਜੀ ਕਿ ਸਭ ਤੋਂ ਵੱਡਾ ਧਨ ਦੁਆਵਾਂ ਨੇ, ਦੁਨੀਆ ਤੇ ਕੁਝ ਲੈ ਕੇ ਜਾ ਸਕਦੇ ਆ ਉਹ ਦੁਆਵਾਂ ਨੇ, ਪਰ ਬਹੁਤ ਸਾਰੇ ਲੀਡਰ ਬਦਦੁਆਵਾਂ ਲੈ ਰਹੇ ਨੇ, ਉਹਦਾ ਫਾਇਦਾ ਕੋਈ ਨਹੀਂ ਜੀ। ਇੱਕ ਦੁਆ ਵੀ ਬੰਦੇ ਦਾ ਜੀਵਨ ਤਾਰ ਦਿੰਦੀ ਆ। ਬੰਦਾ ਆਪਣੇ ਘਰੇ ਮਾਂ-ਬਾਪ ਦੀ ਸੇਵਾ ਵੀ ਕਰੀ ਜਾਵੇ ਨਾ ਜੀ, ਉਹਦੇ ਕਹਿੰਦੇ ਕਰਮ ਮਾੜੇ ਕੱਟੇ ਜਾਂਦੇ ਨੇ। ਤੁਸੀਂ ਕਿੰਨੇ ਲੋਕਾਂ ਦੀ ਸੇਵਾ ਦਾ ਫਲ ਤੁਹਾਨੂੰ ਲੱਗ ਸਕਦਾ, ਕਿੰਨੀ ਸੇਵਾ ਮਿਲਦੀ ਹੈ। ਸੋ ਇਸੇ ਭਾਵਨਾ ਨਾਲ ਲੱਗੇ ਹੋਏ ਆ, ਮਿਹਨਤ ਕਰ ਰਹੇ ਆ। ਮੇਰਾ ਹਲਕਾ ਖਰੜ ਹੈ ਜੀ, ਮੇਰੇ department tourism, invest Punjab, labour, ਮੇਰੇ ਕੋਲ 4 ਡਿਪਾਰਟਮੈਂਟ ਨੇ ਜੀ ਪੰਜਾਬ 'ਚ। ਮੈਂ ਬਾਂਹ ਕੱਢ ਕੇ ਕਹਿੰਦੀ ਆ ਪੰਜਾਬ ਦੇ ਮੀਡੀਏ ਮੂਹਰੇ ਵੀ, ਇੱਕ ਤੁਹਾਨੂੰ ਮੈਂ ਹਰਿਆਣਾ ਦੇ ਲੋਕਾਂ ਨੂੰ ਦੱਸ ਰਹੀ ਹਾਂ, ਇੱਥੇ ਵੀ ਮੀਡੀਆ ਖੜਾ, ਮੈਂ ਆਪਣੇ ਪੰਜਾਬ 'ਚ ਵੀ ਕਹਿੰਦੀ ਆ ਕਿ ਮੇਰੇ ਡਿਪਾਰਟਮੈਂਟ ਦਾ ਕੋਈ ਅਫਸਰ, ਮੇਰੇ ਹਲਕੇ ਦਾ ਕੋਈ ਬੰਦਾ ਅਫਸਰ ਬਾਂਹ ਕੱਢ ਕੇ ਕਹਿ ਦੇਵੇ ਵੀ ਅਸੀਂ ਕਦੇ ਠਿਆਨੀ ਵੀ ਕਿਸੇ ਤੋਂ ਮੰਗੀ ਆ, ਕੋਈ ਹਿੱਸਾ ਪੱਤੀ ਮੰਗੀ ਆ, ਸਾਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੈ। ਝਾੜੂ ਵਾਲੇ ਨੇ, ਆਮ ਆਦਮੀ ਪਾਰਟੀ ਵਾਲੇ ਨੇ, ਮਿਹਨਤ ਕਰਨਾ ਜਾਣਦੇ ਨੇ, ਕੰਮ ਕਰਨਾ ਜਾਣਦੇ ਨੇ ਜੀ। ਬਾਂਹ ਕੱਢ ਕੇ ਪੰਜਾਬ 'ਚ ਵੀ ਕਹਿੰਦੀ ਆ ਵੀ ਇੱਕ ਇੱਕ ਪੈਸਾ ਲਾਓ, ਅਸੀਂ ਹੁਣ ਉਹ ਹਿੱਸੇ ਪੱਤੀਆਂ ਲੋਕਾਂ ਦਾ ਪੈਸਾ ਨਹੀਂ ਖਾਂਦੇ, ਪਿੰਡਾਂ ਦਾ ਵਿਕਾਸ ਕਰੋ। ਕੱਲ ਵੀ ਅਫਸਰ ਇੱਕ ਮੈਂ ਬੁਲਾਇਆ ਜੀ, ਉੱਥੇ ਬਦਲੀਆਂ ਹੋ ਰਹੀਆਂ, ਮੈਂ ਕਿਹਾ ਵਿਕਾਸ ਕਰਾਉਣਾ ਹੈ। ਕਹਿੰਦਾ ਜੀ ਅੱਜ ਤੱਕ ਆਹ ਗੱਲ ਕਿਸੇ ਬੰਦੇ ਨੇ ਨਹੀਂ ਸਾਨੂੰ ਬੋਲੀ, ਇੰਨੀਆਂ ਸਰਕਾਰਾਂ 'ਚ ਰਹਿ ਗਏ। ਮੈਂ ਕਿਹਾ ਵਿਕਾਸ ਕਰਾਉਣਾ ਮੇਰਾ ਤੁਹਾਡੇ ਤੋਂ ਮੁੱਖ ਮੰਗ ਇਹ ਵੀ ਇੱਥੇ ਲੱਗ ਰਹੇ ਹੋ, ਕੰਮ ਕਰਨਾ, ਪਿੰਡਾਂ ਦੇ ਹਾਲਾਤ ਬਦਲਨੇ ਆ। ਲੋਕ ਆਪਣੇ ਪਿੰਡ ਛੱਡ ਕੇ ਵਿਦੇਸ਼ਾਂ ਦੀ ਧਰਤੀ ਨੂੰ ਜਾ ਰਹੇ ਨੇ, ਇਹ ਬਾਬੇ ਨਾਨਕ ਦੀ ਧਰਤੀ ਨੂੰ ਛੱਡ ਕੇ, ਰੰਗਲਾ ਪੰਜਾਬ ਛੱਡ ਕੇ ਵਿਦੇਸ਼ਾਂ ਨੂੰ ਤੁਰੀ ਜਾ ਰਿਹਾ ਆ। ਪਿੰਡਾਂ ਨੂੰ ਵਧੀਆ ਬਣਾਓ, ਨੌਜਵਾਨ ਇੱਥੇ ਰਹਿਣ, ਸੋਹਣੇ ਲੱਗਣ। ਸੋ ਪੈਸਾ ਖਾਣਾ ਬੰਦ ਕਰੋ, ਅਸੀਂ ਲੀਡਰਾਂ ਨੇ ਪੈਸਾ ਲੈਣਾ ਬੰਦ ਕਰਤਾ ਹੈ। ਸੋ ਸਿਸਟਮ ਹੌਲੀ ਹੌਲੀ ਬਦਲਦਾ ਜੀ, ਪੁਰਾਣੀਆਂ ਆਦਤਾਂ ਬਦਲਣ ਨੂੰ ਸਮਾਂ ਲੱਗਦਾ ਹੈ। ਅਸੀਂ ਬਦਲ ਰਹੇ ਆ, ਬਦਲ ਦੇਵਾਂਗੇ, ਖੁਦ ਇਮਾਨਦਾਰੀ ਦੇ ਰਾਹ ਤੇ ਆ। ਤੁਸੀਂ ਆਏ, ਮੇਰੇ ਬਜ਼ੁਰਗਾਂ ਦਾ, ਮੇਰੇ ਭਰਾਵਾਂ ਦਾ, ਸਾਰਿਆਂ ਦਾ, ਬੱਚਿਆਂ ਦਾ, ਭੈਣਾਂ ਦਾ, ਜਿਹੜੇ ਇੱਥੇ ਸੁਣਨ ਆਏ ਹੋਏ ਆ, ਮੈਂ ਤੁਹਾਡਾ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਮੈਨੂੰ।